ਤੋਰਨ ਵਾਲੇ ਬਣੋ, ਅਸੀਂ ਤਾਂ ਇਧਰ ਦੋ ਸੌ ਤੇ ਦਸ ਕਿਲੋਮੀਟਰ ਇੱਥੋਂ ਅੰਮ੍ਰਿਤਸਰ ਸਾਹਿਬ। ਅੱਜ ਜਾਣਾ ਹੁਣ ਅੰਮ੍ਰਿਤਸਰ ਸਾਹਿਬ ਤੋਂ ਦਰਸ਼ਨ ਕਰਾ ਕੇ ਫਿਰ ਤਲਵੰਡੀ ਸਾਬੋ ਲੈ ਕੇ ਜਾਣਾ, ਨਾਈਟ ਉੱਥੇ ਆ, ਉਸ ਤੋਂ ਬਾਅਦ ਐ ਨੂੰ।
ਅੱਛਾ ਜੀ।
ਹਾਂਜੀ ਹਾਂਜੀ, ਤਾਂ ਅਸੀਂ ਛੇਤੀ ਕਰ ਰਹੇ ਹਾਂ।
ਤਿੰਨ ਗੇੜੇ ਲਾਇਆ ਪਹਿਲਾਂ।
ਮੈਂ ਕਿਹਾ ਲੇਟ ਮਾਲ ਸਾਰਾ ਲੈ ਚੱਲੇ।
ਤਿੰਨ ਗੇੜੇ ਲਾਇਆ।
ਉੱਥੋਂ ਜਾ ਕੇ ਫਿਰ ਰਾਤ ਤਲਵੰਡੀ ਸਾਹਿਬ।
ਨਹੀਂ ਸੀ ਇੱਥੇ। ਚਲੋ ਅੱਗੇ ਅੱਗੇ।
ਅੱਜ ਨਵਾਂ ਸਾਲ ਕਰਕੇ ਦਰਬਾਰ ਸਾਹਿਬ ਬਹੁਤ ਰਸ਼ ਹੋਣਾ। ਦੋ ਤਿੰਨ ਘੰਟੇ।
ਮਾਤਾ ਦੀ ਸੀਟ ਸੈੱਟ ਕਰਾਓ ਯਾਰ।
ਮਾਤਾ, ਥੋੜੀ ਸੀਟ ਇਹਨੂੰ ਇੱਥੇ ਨਾ ਆ ਲੱਗੇ।
ਆ ਇੱਥੇ।
ਇਧਰ ਪਰਲੇ ਪਾਸੇ ਬਟਨ ਦੇਖੋ।
ਸੀਟ ਅੱਗੇ ਹੋ ਜਾਏਗੀ।
ਆਹ ਦੇਖੋ, ਦੇਖੋ, ਇਹ ਕਰਨੀ ਹੈ ਨਾ ਇਹਨੂੰ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਆਮ ਆਦਮੀ ਪਾਰਟੀ ਵੱਲੋਂ ਚੋਣਾਂ ਤੋਂ ਪਹਿਲਾਂ ਰਾਜ ਦੇ ਲੋਕਾਂ ਨਾਲ ਕੀਤੇ ਗਏ ਗਰੰਟੀਆਂ ਨੂੰ ਪੂਰਾ ਕਰਦੇ ਹੋਏ ਲਗਾਤਾਰ ਗਰੰਟੀਆਂ ਪੂਰੀਆਂ ਕਰਨ ਵੱਲ ਕੰਮ ਵਧਾਇਆ ਜਾ ਰਿਹਾ ਹੈ ਅਤੇ ਇਸੇ ਤਹਿਤ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਸ਼ੁਰੂ ਕੀਤੀ ਗਈ, ਜਿਸ ਤਹਿਤ ਅੱਜ ਇੱਕ ਵਾਰ ਦੁਬਾਰਾ ਫਿਰ ਸਥਾਨਕ ਆਮ ਆਦਮੀ ਪਾਰਟੀ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਆਪਣੀ ਟੀਮ ਸਮੇਤ ਤੀਰਥ ਯਾਤਰਾ ਲਈ ਬੱਸ ਦਫ਼ਤਰ ਤੋਂ ਝੰਡੀ ਦੇ ਕੇ ਰਵਾਨਾ ਕੀਤੀ ਅਤੇ ਜੈਕਾਰਿਆਂ ਨਾਲ ਰਵਾਨਾ ਕੀਤੀ। ਇਸ ਮੌਕੇ ਬੋਲਦੇ ਹੋਏ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਦੀ ਬੱਸ ਦੀ ਰਵਾਨਗੀ ਕੀਤੀ ਗਈ ਜੀ।
ਅੱਜ ਮੁੱਖ ਮੰਤਰੀ ਤੀਰਥ ਯਾਤਰਾ ਅ, ਦੇ ਤਹਿਤ ਫਾਜ਼ਿਲਕਾ ਤੋਂ ਅ, ਤਲਵੰਡੀ ਸਾਹਿਬ ਔਰ ਅ, ਸ਼੍ਰੀ ਅੰਮ੍ਰਿਤਸਰ ਸਾਹਿਬ ਅ, ਬੱਸ ਨੂੰ ਰਵਾਨਾ ਕੀਤਾ ਹੈ। ਸਾਡੇ ਫਾਜ਼ਿਲਕਾ ਤੋਂ ਜਿਹੜੇ ਜਿਨ੍ਹਾਂ ਨੇ ਗੁਰਧਾਮਾਂ ਦੇ ਦਰਸ਼ਨ ਕਰਨੇ ਨੇ, ਉਹ ਅੱਜ ਇਸ ਬੱਸ ਰਾਹੀਂ ਜਿਹੜਾ ਮੁੱਖ ਮੰਤਰੀ ਤੀਰਥ ਯਾਤਰਾ ਜੋ ਬਿਲਕੁਲ ਮੁਫਤ ਸ਼ਰਧਾਲੂਆਂ ਨੂੰ ਕਰਵਾਈ ਜਾ ਰਹੀ ਹੈ, ਉਸ ਤਹਿਤ ਜਾ ਰਹੇ ਨੇ ਔਰ ਅੱਜ ਔਰ ਕੱਲ੍ਹ ਦੋ ਦਿਨ ਦਾ ਇਹ ਟੂਰ ਹੈ ਔਰ ਉੱਥੇ ਜਾ ਕੇ ਆਪਣੇ ਆਪਣੇ ਜਿਹੜੇ ਪਰਮਾਤਮਾ ਜਿਨ੍ਹਾਂ ਨੂੰ ਲੋਕ ਮੰਨਦੇ ਨੇ, ਸਾਡੇ ਅ, ਜਿਵੇਂ ਅ, ਸ਼੍ਰੀ ਤਲਵੰਡੀ ਸਾਬੋ ਹੈ, ਸ਼੍ਰੀ ਅ, ਅ, ਅੰਮ੍ਰਿਤਸਰ ਸਾਹਿਬ, ਉੱਥੇ ਜਾ ਕੇ ਮੱਥਾ ਟੇਕਣਗੇ ਔਰ ਜਿਹੜੇ ਪਰਿਵਾਰ ਜਾ ਨਹੀਂ ਸਕਦੇ, ਉਹ ਅੱਜ ਇਸ ਬੱਸ ਰਾਹੀਂ ਅ, ਆਪਣੇ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਜਾ ਰਹੇ ਨੇ।
ਸਰ, ਕਿੰਨੇ ਯਾਤਰੀ ਜਾ ਰਹੇ ਨੇ?
ਦੇਖੋ, ਇੱਕ ਬੱਸ ਦੇ ਵਿੱਚ ਅਸੀਂ ਹਰ ਹਫਤੇ ਇੱਕ ਬੱਸ ਭੇਜਦੇ ਹਾਂ। ਅ, ਪਿਛਲੇ ਹਫਤੇ ਅਸੀਂ ਅ, ਸ਼੍ਰੀ ਸਾਧਲਾਸਰ ਧਾਮ ਬੱਸ ਭੇਜੀ ਸੀ ਸ਼ਰਧਾਲੂਆਂ ਦੀ। ਅੱਜ ਅਸੀਂ ਅ, ਜਿਹੜੀ ਦੂਸਰੀ ਬੱਸ ਭੇਜੀ ਹੈ, ਅਗਲੇ ਹਫਤੇ ਤਕਰੀਬਨ ਚਾਲੀ ਦੇ ਕਰੀਬ ਇਸ ਵੋਲਵੋ ਜਿਹੜੀ ਪ- ਪੰਜਾਬ ਸਰਕਾਰ ਦਾ ਬੱਸ ਜਿਹੜੀ ਅਰੇਂਜ ਕੀਤੀ ਹੈ, ਉਸ ਵਿੱਚ ਜਾ ਰਹੇ ਨੇ।
ਐਮਐਲਏ ਸਾਹਿਬ, ਜੇ ਆਮ ਸ਼ਰਧਾਲੂ ਜੇ ਜਾਣਾ ਹੋਵੇ ਤਾਂ ਬੁਕਿੰਗ ਕਿਸ ਤਰ੍ਹਾਂ ਕਰਾਈ ਜਾ ਸਕਦੀ ਹੈ?
ਦੇਖੋ, ਅ, ਤਹਿਸੀਲਦਾਰ ਦੇ ਦਫ਼ਤਰ ਜਾਂ ਸਾਡੇ ਮੇਰੇ ਆਪਣੇ ਦਫ਼ਤਰ ਆ ਕੇ ਕੋਈ ਵੀ ਜਿਹੜਾ ਜਿਹੜਾ ਜਾਣਾ ਚਾਹੁੰਦਾ ਹੈ, ਕਿਤੇ ਵੀ ਜਾਣਾ ਚਾਹੁੰਦਾ ਹੈ, ਉਹ ਆ ਕੇ ਇੱਥੇ ਆਪਦਾ ਜਿਹੜਾ ਆਧਾਰ ਕਾਰਡ ਸਾਨੂੰ ਦੇ ਦੇ ਔਰ ਉਹਨਾਂ ਨੂੰ ਟਾਈਮ ਦਿੱਤਾ ਜਾਊਗਾ ਕਿ ਹਫਤੇ ਦਸ ਦਿਨਾਂ ਵਿੱਚ ਕਦੋਂ ਜਿਹੜੀ ਅਗਲੀ ਬੱਸ ਹੈ, ਉਹ ਕਿੱਥੇ ਜਾਣੀ ਹੈ। ਉਹ ਆ ਕੇ ਫਿਰ ਜਿਹੜਾ ਹੈ ਆਪਣਾ ਅ, ਗੁਰੂ ਧਾਮਾਂ ਦੇ ਦਰਸ਼ਨ ਜਾ ਕੇ ਕਰ ਸਕਦਾ ਹੈ। ਇਹ ਬੱਸਾਂ ਜਿਹੜਾ ਸ਼੍ਰੀ ਹਰਿਮੰਦਰ ਸਾਹਿਬ, ਅ, ਸ਼੍ਰੀ ਤਲਵੰਡੀ ਸਾਬੋ, ਸ਼੍ਰੀ ਅਨੰਦਪੁਰ ਸਾਹਿਬ, ਅ, ਸ਼੍ਰੀ ਸਾਲਾਸਰ ਧਾਮ, ਸ਼੍ਰੀ ਖਾਟੂ ਧਾਮ, ਅ, ਮਾਤਾ ਵੈਸ਼ਨੂ ਦੇਵੀ, ਮਾਤਾ ਨੈਣਾ ਦੇਵੀ, ਮਾਤਾ ਚਿੰਤਪੁਰਨੀ ਔਰ ਇਹਨਾਂ ਸਾਰੀਆਂ ਅ, ਜਿਹੜੀਆਂ ਧਾਰਮਿਕ ਥਾਵਾਂ ਨੇ, ਉੱਥੇ ਇਹ ਜਿਹੜੀਆਂ ਬੱਸਾਂ ਰਵਾਨਾ ਕੀਤੀਆਂ ਜਾਣਗੀਆਂ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।